ਰਾਗ ਮਲਾਰ ਸ਼ੰਤ ਮਹੱਲਾ ਪੰਜਵਾ।
ਪੰਜਵੇਂ ਪਾਤਸ਼ਾਹ ਜੀ ਨੇ ਅਸ਼ਟਪਦੀਆਂ ਨਹੀਂ ਉਚਾਰੀਆਂ, ਨਾ ਚੌਥੇ ਨੇ, ਇੱਕ ਛੰਤ ਉਚਾਰਦੇ ਹਨ ਮਹਾਰਾਜ ਸਾਹਿਬ ਪੰਜਵੇਂ ਸਰੂਪ 'ਚ।
ਇਕ ਓੰਕਾਰ ਸਤਿਗੁਰ ਪ੍ਰਸਾਦਿ। ਪ੍ਰੀਤਮ ਪ੍ਰੇਮ ਭਗਤ ਕੇ ਦਾਤੇ।
ਰਾਗ ਮਲਾਰ ਵਿੱਚ ਸ਼ੰਤ ਬਾਣੀ ਜਸ ਰੂਪ ਸ਼ੰਤ ਸੰਗੀਤ ਤੇ ਕਾਵਿ ਮਿਲਾ ਕੇ ਜਸ ਰੂਪ ਬਾਣੀ ਪਰਮੇਸ਼ਰ ਦੀ ਉਚਾਰਨ ਕਰਦੇ ਹਨ।
ਇਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਪ੍ਰੀਤਮ ਪ੍ਰੇਮ ਭਗਤ ਕੇ ਦਾਤੇ।
ਹੇ ਮੇਰੇ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ, ਆਪ ਦਾ ਸਰੂਪ ਸਤਿਗੁਰੂ ਪਿਆਰੇ ਹਨ। ਕੈਸੇ ਹੈ ਸਤਿਗੁਰੂ ਪ੍ਰੀਤਮ ਪਰਮ ਪ੍ਰੇਮ ਦੇ ਆਸਪਦ ਹੈ, ਪ੍ਰੇਮਾ ਭਗਤੀ ਦੇ ਦਾਤੇ ਹਨ।
ਆਪਣੇ ਜਨ ਸੰਗ ਰਾਤੇ,
ਆਪਣੇ ਜਨਾਂ ਪਿਆਰਿਆਂ ਦੇ ਨਾਲ ਹਰ ਵਕਤ ਪ੍ਰੇਮ ਕਰਦੇ ਰੰਗੇ ਹੋਏ ਹਨ।
ਜਨ ਸੰਗ ਰਾਤੇ ਦਿਨਸ ਰਾਤੇ।
ਆਪਦੇ ਜਨਾਂ ਪਿਆਰਿਆਂ ਨਾਲ ਪਿਆਰ ਕਰਕੇ ਰੰਗੇ ਰਹਿੰਦੇ ਰਾਤ ਦਿਨ ਇੱਕ ਰਸ।
ਇਕ ਨਿਮਖ ਮਨਹੁ ਨਾ ਵੀਸਰੈ।
ਉਹ ਸਾਨੂੰ ਇੱਕ ਅੱਖ ਦੇ ਖੋਲਣ ਵਿੱਚ ਜਿੰਨਾ ਚਿਰ ਵੀ ਮਨ ਚੋਂ ਸਤਿਗੁਰੂ ਆਪ ਦਾ ਸਰੂਪ ਭੁੱਲੇ ਨਾ।
ਗੋਪਾਲ ਗੁਣ ਨਿਧ ਸਦਾ ਸੰਗੇ।
ਹੇ ਪ੍ਰਿਥਵੀ ਦੇ ਪਾਲਕ, ਹੇ ਗੁਣਾਂ ਦੇ ਸਮੁੰਦਰ, ਸਦਾ ਆਪ ਅੰਗ ਸੰਗ ਹੋ।
ਸਰਬ ਗੁਣ ਜਗਦੀਸਰੈ।
ਹੇ ਜਗਤੀਸ਼ਰ, ਸਾਰੇ ਗੁਣ ਆਪ ਦੇ ਵਿੱਚ ਹਨ। ਪਤਿਤ ਪਾਵਨ ਭਗਤ ਵਛਲ ਆਦਿਕ।
ਮਨ ਮੋਹ ਲੀਨਾ ਚਰਨ ਸੰਗੇ।
ਹਜੂਰ ਆਪਦੇ ਚਰਨਾਂ ਕਮਲਾਂ ਦੀ ਪ੍ਰੀਤ ਦੇ ਨਾਲ ਸਾਡਾ ਮਨ ਆਪ ਨੂੰ ਮੋਹ ਲਿਆ ਹੈ।
ਨਾਮ ਰਸ ਜਨ ਮਾਤੇ।
ਹੇ ਮਹਾਰਾਜ, ਤੇਰੇ ਜਨ ਤੇਰੇ ਨਾਮ ਦੇ ਰਸ ਪ੍ਰੇਮ ਵਿੱਚ ਮਸਤ ਹੋਏ ਹੋਏ ਹਾਂ।
ਨਾਨਕ ਪ੍ਰੀਤਮ ਕਿਰਪਾਲ ਸਾਧੂ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰੀਤਮ ਅਕਾਲ ਪੁਰਖ ਗੁਰੂ ਜੀ, ਆਪ ਕਿਰਪਾਲੂ ਹੋ ਸਦਾ ਹੀ।
ਕਿਨੈ ਕੋਟ ਮਧੇ ਜਾਤੇ।
ਕਿਸੇ ਕਿਸੇ ਨੇ ਕਰੋੜਾਂ ਦੇ ਵਿੱਚੋਂ ਆਪ ਦੇ ਸਰੂਪ ਨੂੰ ਜਾਣਿਆ ਹੈ।
ਪ੍ਰੀਤਮ ਤੇਰੀ ਗਤ ਅਗਮ ਅਪਾਰੇ।
ਹੇ ਅਕਾਲ ਪੁਰਖ ਵਾਹਿਗੁਰੂ ਪ੍ਰੀਤਮ ਸਤਿਗੁਰੂ ਪ੍ਰੀ ਪਿਆਰੇ ਅਕਾਲ ਸਰੂਪ ਗੁਰਦੇਵ, ਤੇਰੀ ਜਿਹੜੀ ਗਤ ਮਰਜ਼ਾਦਾ ਹੈ ਇਹ ਮਨ ਦੀ ਗਮਤਾ ਤੋਂ ਪਰੇ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਜਾਣਨਾ ਤੇਰਾ ਜਿਹੜਾ ਤੇਰੀ ਗਤੀ ਰੀਤੀ ਦਾ।
ਮਹਾਪਤਿਤ ਤੁਮ ਤਾਰੇ।
ਤੁਸੀਂ ਤਾਂ ਮਹਾਰਾਜ ਜਿਹੜੇ ਬੜੇ ਬੜੇ ਪਾਪੀ ਸੀ, ਜਾਂ ਕੇ ਨਿਕਟ ਨਾ ਆਵੇ ਕੋਈ, ਸਗਲ ਸਿੱਟ ਆ ਕੇ ਚਰਨ ਮਲ ਧੋਈ, ਉਹ ਪਾਪੀ ਵੀ ਤੁਸੀਂ ਤਾਰ ਦਿੱਤੇ।
ਪਤਿਤ ਪਾਵਨ ਭਗਤ ਵਛਲ।
ਹੇ ਮਹਾਰਾਜ, ਪਾਪੀਆਂ ਨੂੰ ਆਪ ਪਵਿੱਤਰ ਕਰਨ ਵਾਲੇ ਹੋ, ਭਗਤਾਂ ਦੇ ਵੱਛਲ ਪਿਆਰੇ ਹੋ।
ਕਿਰਪਾ ਸਿੰਧ ਸੁਆਮੀਆਂ।
ਹੇ ਮਹਾਰਾਜ, ਕਿਰਪਾ ਦੇ ਸਮੁੰਦਰ ਹੋ। ਹੇ ਸਰਬ ਕੇ ਮਾਲਕ ਜੀ,
ਸੰਤ ਸੰਗੇ ਭਜ ਨਿਸੰਗੇ।
ਆਪ ਦੇ ਸੰਗ ਸੰਤਾਂ ਦੀ ਸੰਗਤ 'ਚ ਮਿਲ ਕੇ ਨਿਸੰਕ ਹੋ ਕੇ ਆਪ ਦਾ ਭਜਨ ਕਰੀਏ।
ਰਉ ਸਦਾ ਅੰਤਰ ਜਾਮੀਆਂ।
ਹੇ ਅੰਤਰਜਾਮੀਆਂ, ਉਚਾਰਦੇ ਰਹੀਏ ਆਪ ਨੂੰ, ਸਦਾ ਸਦਾ ਰਮਦੇ ਰਹੀਏ ਆਪ ਦੇ ਤਾਈਂ।
ਕੋਟ ਜਨਮ ਭ੍ਰਮੰਤ ਜੋਨੀ।
ਹੇ ਮਹਾਰਾਜ, ਕਰੋੜਾਂ ਜਨਮਾਂ ਜਿਹੜੇ ਅਤਿਅੰਤ ਕਰਕੇ ਭਰਮਦੇ ਸੀ ਜੂਨਾਂ 'ਚ ਪੈ ਪੈ ਕੇ,
ਤੇ ਨਾਮ ਸਿਮਰਤ ਤਾਰੇ।
ਉਹ ਮਹਾਰਾਜ ਤੇਰੇ ਨਾਮ ਨੂੰ ਜਿਹੜੇ Simran ਕਰਦੇ ਉਹ ਤਾਰ ਦਿੱਤੇ, ਜਹਾਜ਼ ਦੀ ਨਿਆਈ ਜੀਵਨ ਬਣਾਤੇ, ਆਪ ਮੁਕਤ ਮੁਕਤ ਕਰੇ ਸੰਸਾਰ।
ਨਾਨਕ ਦਰਸ ਪਿਆਸ ਹਰ ਜੀਉ,
ਹੇ ਹਰੀ ਅਕਾਲ ਪੁਰਖ ਗੁਰੂ ਸਾਹਿਬ ਜੀ ਕਹਿੰਦੇ ਨੇ ਆਪਦੇ ਦਰਸ਼ਨ ਦੀ ਇਹ ਪਿਆਸ ਇੱਛਾ ਲੱਗੀ ਹੋਈ ਹੈ, ਸਾਨੂੰ ਕਿਰਪਾ ਕਰਕੇ ਆਪਦੇ ਬਣਾ ਕੇ ਸੰਭਾਲ ਲਓ ਸੱਚੇ ਪਾਤਸ਼ਾਹ, ਸਾਡੇ ਜੀਵਨ ਨੂੰ ਸਵਾਰ ਲਓ, ਸੰਭਾਲ ਲਓ।
ਆਪ ਲੇਹੁ ਸਮਾਰੇ। ਹਰ ਚਰਨ ਕਮਲ ਮਨ ਲੀਨਾ,
ਹੇ ਕਰਤਾਰ, ਆਪਦੇ ਚਰਨਾਂ ਕਮਲਾਂ ਸਾਡਾ ਮਨ ਪ੍ਰੇਮ ਨਾਲ ਲੀਨ ਹੋ ਗਿਆ, ਮਿਲ ਗਿਆ ਹੈ।
ਪ੍ਰਭ ਜਲ ਜਨ ਤੇਰੇ ਮੀਨਾ।
ਹੇ ਪ੍ਰਭੂ, ਆਪ ਤਾਂ ਚੇਤਨ ਸਰੂਪ ਜਲ ਦੀ ਨਿਆਈ ਹੈ, ਅਸੀਂ ਤੇਰੇ ਜਿਹੜੇ ਜਨ ਹੈ ਮੱਛ ਦੀ ਨਿਆਈ ਤੇਰੇ ਵਿੱਚ ਰਹਿਣ ਵਾਲੇ ਹਾਂ।
ਜਲ ਮੀਨ ਪ੍ਰਭ ਜੀਉ ਏਕ ਤੂੰ ਹੈ।
ਜਲ ਜਿਵੇਂ ਮੱਛੀਆਂ ਪਾਣੀ ਬਿਨਾਂ ਰਹਿ ਨਹੀਂ ਸਕਦੀਆਂ, ਇੱਕੋ ਹੀ ਰੂਪ ਹੁੰਦੀਆਂ, ਐਵੇਂ ਜਲ ਚੇਤਨ ਤੂੰ ਸਾਰਿਆਂ ਦਾ ਜੀਵਨ ਰੂਪ ਹੈ, ਅਸੀਂ ਮੱਛੀਆਂ ਦੀ ਨਿਆਈ ਇੱਕੋ ਰੂਪ ਹੀ ਹੋ ਰਹੇ ਹਾਂ, ਤੈਥੋਂ ਬਗੈਰ ਸਾਥੋਂ ਜੀਆ ਨਹੀਂ ਜਾਂਦਾ।
ਭਿੰਨ ਆਨ ਨਾ ਜਾਣੀਐ,
ਆਨ ਹੋਰ ਪਾਣੀ ਤੋਂ ਬਿਨਾਂ ਹੋਰ ਕਿਸੇ ਚੀਜ਼ ਨੂੰ ਜਾਣਦੇ ਨਹੀਂ ਨਾ ਮੱਛ ਜਿਵੇਂ, ਐਵੇਂ ਮਹਾਰਾਜ ਆਪ ਤੋਂ ਬਿਨਾਂ ਅਸੀਂ ਹੋਰ ਵੱਖਰੇ ਜਾਣਦੇ ਹੀ ਨਹੀਂ ਹੁਣ, ਆਪ ਦੇ ਚੇਤਨ ਸਰੂਪ ਵਿੱਚ ਹੀ ਮਿਲੇ ਰਹਿੰਦੇ ਹਾਂ। ਆਨ ਭਿੰਨ ਹੋਣਾ, ਆਨ ਦ્વੈਤ ਕਰਕੇ ਨਹੀਂ ਅਸੀਂ ਜਾਣਦੇ।
ਗਹਿ ਭੁਜਾ ਲੇਵਹੁ ਨਾਮ ਦੇਵਹੁ,
ਹੇ ਮਹਾਰਾਜ, ਸਾਡੀ ਜਗਿਆਸੂਆਂ ਦੀ ਬਿਰਤੀ ਰੂਪ ਭੁਜਾ ਪਕੜ ਲਓ, ਆਪ ਦੇ ਚ ਲੀਨ ਕਰੋ, ਅੰਮ੍ਰਿਤ ਨਾਮ ਦੀ ਦਾਤ ਦਿਓ ਸਾਨੂੰ।
ਤਉ ਪ੍ਰਸਾਦੀ ਮਾਨੀਐ।
ਤੁਹਾਡੀ ਕਿਰਪਾ ਕਰਕੇ ਸੱਚੇ ਪਾਤਸ਼ਾਹ ਤੇਰੇ ਨਾਮ ਦਾ ਮੰਨਣ ਕਰ ਸਕਦੇ ਹਾਂ। ਤੇਰੀ ਕਿਰਪਾ ਨਾਲ ਹੀ ਹੇ ਬ੍ਰਹਮ ਆਪ ਦੇ ਸਰੂਪ ਦੇ ਜਾਣ ਕੇ ਮਾਨ ਨੀਕ ਹੋ ਸਕਦੇ ਹਾਂ।
ਭਜ ਸਾਧ ਸੰਗੇ ਏਕ ਰੰਗੇ,
ਹੇ ਹਰੀ, ਆਪ ਦਾ ਭਜਨ ਕਰੀਏ ਸਾਧ ਸੰਗਤ 'ਚ, ਇੱਕ ਰੰਗੇ ਇੱਕ ਰਸ, ਇੱਕੋ ਹੀ ਤੇਰੇ ਪ੍ਰੇਮ ਵਿੱਚ ਲੀਨ ਹੋ ਕੇ।
ਕਿਰਪਾਲ ਗੋਬਿੰਦ ਦੀਨਾ।
ਹੇ ਕਿਰਪਾਲੂ, ਹੇ ਗੋਬਿੰਦ ਪਰਮੇਸ਼ਰ, ਗਰੀਬਾਂ ਤੇ ਦੀਨਾਂ ਤੇ ਕਿਰਪਾਲੂ ਹੋਣ ਵਾਲੇ।
ਅਨਾਥ ਨੀਚ ਸਰਣਾਏ ਨਾਨਕ,
ਹੇ ਮਹਾਰਾਜ, ਅਨਾਥ ਅਸੀਂ ਯਤੀਮ ਹਾਂ, ਸਾਡੇ ਸ਼ੁਭ ਗੁਣਾਂ ਰੂਪੀ ਮਾਪੇ ਪਰਿਵਾਰ ਵੀ ਕੋਈ ਨਹੀਂ, ਨੀਚ ਅਸੀਂ ਮੰਦ ਕਰਮ ਕਰਨ ਵਾਲੇ ਹਾਂ, ਦੀਨ ਇੱਛਾ ਭੈ ਸੰਯੁਕਤ ਹਾਂ, ਫਿਰ ਵੀ ਆਪਦੀ ਸ਼ਰਨ ਹਾਂ।
ਕਰ ਮਾਇਆ ਆਪਣਾ ਕੀਨਾ।
ਇਉਂ ਮਿਹਰਬਾਨੀ ਕਰਕੇ ਸੱਚੇ ਪਾਤਸ਼ਾਹ ਆਪਦਾ ਬਣਾ ਲਿਆ ਹੈ ਸਾਡੇ ਤਾਈਂ,
ਆਪਸ ਕਉ ਆਪ ਮਿਲਾਇਆ,
ਆਪਣੇ ਆਪ ਨੂੰ ਆਪ ਹੀ ਮੇਲ ਲਿਆ, ਜਿਹੜੇ ਆਪ ਦੇ ਬਣਾਏ ਹੈ ਉਹਨਾਂ ਨੂੰ ਆਪ ਹੀ ਮੇਲ ਲਿਆ ਹੈ। ਆਪਸ ਜੋ ਤੁੰਗ ਪਦ ਦਾ ਲੱਖ ਹਰ ਸਰੂਪ ਹੈ ਪਰਤਕ ਚੇਤਨ, ਉਸ ਨੂੰ ਆਪ ਅਦਵੈਤ ਆਨੰਦ ਰੂਪ ਸਰੂਪ ਵਿੱਚ ਸੱਚ ਆਨੰਦ ਰੂਪ ਹੋਣੇ ਕਰਕੇ ਮੇਲ ਲਿਆ ਹੈ। ਆਪਣੇ ਜਿਹੜੇ ਭਗਤ ਜਨ ਸਨ ਉਹਨਾਂ ਨੂੰ ਆਪਣੇ ਸਰੂਪ ਦਾ ਗਿਆਨ ਦੇ ਕੇ ਆਪਣੇ ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ, ਐ ਆਪਦੇ 'ਚ ਮਿਲਾ ਲਿਆ ਹੈ।
ਭ੍ਰਮ ਭੰਜਨ ਹਰ ਰਾਇਆ।
ਹੇ ਹਰੀ ਰਾਜਾ ਪ੍ਰਕਾਸ਼ ਰੂਪ, ਭਰਮ ਆਦਿਕਾਂ ਨੂੰ ਭੰਨਣ ਵਾਲੇ ਹੋ ਆਪ।
ਆਚਰਜ ਸੁਆਮੀ ਅੰਤਰ ਜਾਮੀ,
ਅਚਰਜ ਬਿਸਮਾਦ ਰੂਪ ਹੈ ਮਾਲਕ, ਘਟਾਂ ਘਟਾਂ ਦੇ ਅੰਦਰਲੀ ਜਾਣਨ ਵਾਲਾ ਪ੍ਰੇਰਕ ਹੈ।
ਮਿਲੇ ਗੁਣ ਨਿਧ ਪਿਆਰਿਆ।
ਹੇ ਗੁਣਾਂ ਦੇ ਸਮੁੰਦਰ ਪਿਆਰਿਆ, ਮਿਲ ਗਏ ਹੋ, ਆਪ ਕਿਰਪਾ ਕੀਤੀ ਹੈ।
ਮਹਾ ਮੰਗਲ ਸੂਖ ਉਪਜੇ।
ਮਹਾ ਆਪਦਾ ਮੰਗਲ ਜਸ ਗਾਉਣੇ ਕਰਕੇ ਸਵੈ ਅਨੁਭਵ ਪ੍ਰਕਾਸ਼ ਰੂਪ ਸੁਖ ਉਤਪੰਨ ਹੋਇਆ ਹੈ।
ਗੋਬਿੰਦ ਗੁਣ ਨਿਤ,
ਮਹਾ ਮੰਗਲ ਆਨੰਦ ਪ੍ਰਾਪਤ ਹੋਇਆ ਹੈ ਆਪਦੇ ਆਤਮ ਆਨੰਦ ਰੂਪੀ ਸੁਖ ਦੀ ਪ੍ਰਗਟ ਹੋਣੇ ਕਰਕੇ, ਉਪਜਣੇ ਕਰਕੇ।
ਗੋਬਿੰਦ ਗੁਣ ਨਿਤ ਸਾਰਿਆ।
ਹੇ ਗੋਬਿੰਦ, ਆਪਦੇ ਗੁਣਾਂ ਨੂੰ ਤਾਂ ਪ੍ਰਤੀ ਸਾਰਿਆਂ ਸੰਭਾਲਿਆ ਹੈ।
ਮਹਾ ਮੰਗਲ ਸੂਖ ਉਪਜੇ।
ਹੇ ਮਹਾਮੰਗਲ ਆਨੰਦ ਸਰੂਪ ਪਰਮੇਸ਼ਰ, ਆਪਦੀ ਪ੍ਰਾਪਤੀ ਕਰਕੇ ਸੁਖ ਪ੍ਰਾਪਤ ਹੋਇਆ ਹੈ।
ਗੋਬਿੰਦ ਗੁਣ ਨਿਤ ਸਾਰਿਆ।
ਹੇ ਗੋਬਿੰਦ, ਆਪਦੇ ਗੁਣਾਂ ਨੂੰ ਜਿਨ੍ਹਾਂ ਦੇ ਅੰਦਰ ਤੱਤ ਵੇਤਿਆਂ ਦੇ ਸੁਖ ਸਰੂਪ ਆਪਦਾ ਉਪਜੇ ਪ੍ਰਗਟ ਹੋਇਆ ਹੈ, ਉਹਨਾਂ ਨੂੰ ਜਗਿਆਸੂਆਂ ਤਾਈਂ ਗੋਬਿੰਦ ਆਪਦੇ ਗੁਣਾਂ ਨੂੰ ਤਾਂ ਪ੍ਰਤੀ ਸਾਰਿਆਂ ਉਚਾਰਨਾ ਕੀਤਾ, ਸੰਭਾਲਿਆ ਹੈ।
ਮਿਲ ਸੰਗ ਸੋਹੇ ਦੇਖ ਮੋਹੇ।
ਉਹ ਆਪਦੇ ਨਾਲ ਮਿਲ ਕੇ ਸੋਭਾ ਪਾਉਂਦੇ ਹੈ, ਆਪਦੇ ਦਰਸ਼ਨ ਵੇਖ ਕੇ ਮੋਹਿਤ ਹੋ ਗਏ ਹਨ।
ਪੁਰਬ ਲਿਖਿਆ ਪਾਇਆ।
ਪੂਰਬਲੇ ਲੇਖ ਲਿਖਿਆ ਅਨੁਸਾਰ ਸਤਿਗੁਰਾਂ ਨੂੰ ਪਾਇਆ, ਸਤਿਗੁਰਾਂ ਦੁਆਰਾ ਪੂਰਬਲੇ ਮੱਥੇ ਦੇ ਲੇਖ ਅਨੁਸਾਰ ਪਰਮੇਸ਼ਰ ਤੈਨੂੰ ਪਾ ਲਿਆ ਹੈ।
ਬਿਨਵੰਤ ਨਾਨਕ ਸਰਨ ਤਿਨ ਕੀ,
ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਹਿੰਦੇ ਹਨ, ਹੇ ਮਹਾਰਾਜ, ਉਹਨਾਂ ਪਿਆਰਿਆਂ ਦੀ ਸ਼ਰਨ ਹਾਂ ਜਿਨ੍ਹਾਂ ਨੇ ਹੇ ਹਰੀ ਸਾਰਿਆਂ ਪਾਪਾਂ ਨੂੰ ਹਰਨ ਵਾਲੇ ਆਪ ਨੂੰ ਇੱਕ ਚਿੱਤ ਹੋ ਕੇ ਧਿਆਉਣਾ ਕੀਤਾ ਹੈ।
ਜਿਨੀ ਹਰ ਹਰ ਧਿਆਇਆ।